ਭਾਬੀ, ਕਿਦੋਂ ਪੁੱਛ ਕੇ ਬਣੀ ਸਾਡੇ ਖੇਤ ਵਿੱਚ?
ਵੇ ਸੋਡਾ ਖੇਤ ਆ ਇਹ? ਇਹ ਤਾਂ ਭੁੱਲ ਕੇ ਟਿੱਡੇ ਦਾ ਖੇਤ ਹੈਗਾ।
ਓਏ, ਹੁਣ ਮੈਨੂੰ ਪਤਾ ਲੱਗਿਆਗਾ, ਸਾਰੇ ਬਾਦਲ ਪਰਿਵਾਰ ਨੂੰ ਭੁਲੇਖੇ ਪੈਂਦੇ ਹੈਗੇ। ਲੈ ਭਾਬੀ, ਸਾਡਾ ਵਾਹਣ ਆ।
ਵੇ ਫੇਰ ਕੀ ਹੋ ਗਿਆ? ਇੱਧਰ ਆਈ ਨੂੰ ਮੈਨੂੰ ਬਹੁਤ ਚਿਰ ਹੋ ਗਿਆ, ਭੁਲੇਖਾ ਲੱਗ ਗਿਆ ਹੋਊਗਾ। ਨਾਲੇ ਮੈਂ ਦੋ ਚੀਰਨੀਆਂ ਤਾਂ ਸਾਗ ਦੀਆਂ ਤੋੜ ਲਈਆਂ, ਇੱਕ ਹੋਰ ਤੋੜੂੰਗੀ, ਹਟਦੀ ਨਹੀਂ।
ਉਹ ਤਾਂ ਭਾਬੀ ਮੈਨੂੰ ਪਤਾ ਹੀ ਆ, ਪਰ ਗੱਲ ਸੁਣ ਲਾ, ਚੀਰਨੇ ਭਾਵੇਂ ਦੋ ਦੀਆਂ ਚਾਰ ਤੋੜ ਲਈ, ਪਰ ਮੈਨੂੰ ਹੱਥ ਨੇ ਕੜਛੀ ਸਾਗ ਦੀ ਪਾ ਦੀ। ਸਾਰਾ ਸਿਆਲ ਟੱਪ ਗਿਆ, ਮਤਾ ਹਜੇ ਸਾਗ ਹੀ ਨਹੀਂ ਖਾਦਾ।
ਤੁਸੀਂ ਕਮਾਲ ਕਰਦੇ ਹੋ ਭਾਂਤਾ ਜੀ, ਸਾਡੀਆਂ ਤਾਂ ਸਾਰੇ ਟੱਬਰ ਦੀਆਂ ਸਾਗ ਖਾ ਖਾ ਕੇ ਧੁੰਨੀਆਂ ਹਰੀਆਂ ਹੋ ਗਈਆਂ। ਨਾਲੇ ਤੁਸੀਂ ਜਿਹੜੀ ਚਾਰ ਮਹੀਨੇ ਪਹਿਲਾਂ ਕਿਰਲੀ ਲੈ, ਤੈਨੂੰ ਸਾਗ ਵੀ ਨਹੀਂ ਬਣਾ ਕੇ ਦੇ ਸਕਦੀ।
ਉਹ ਭਾਬੀ, ਤੁਸੀਂ ਕੋ ਮੇਰੇ ਜ਼ਖਮਾਂ ਤੇ ਨੂਨ ਛਿੜਕਦੇ ਹੋ? ਉਹ ਤਾਂ ਬਾਹਲੀ ਗੰਦੀ ਹੈ ਹਰਿਆਣੇ ਵਾਲੀ, ਉਹਦੇ ਕਰਕੇ ਤਾਂ ਮੈਂ ਸਾਰਾ ਦਿਨ ਘਰੇ ਨਹੀਂ ਵੜਦਾ।
ਅੱਛਾ ਅੱਛਾ, ਹੁਣ ਮੈਨੂੰ ਸਮਝ ਆਈ ਹੈਗੀ ਵੀ ਤੂੰ ਵੀ ਹੁਣੀ ਲੋਟ ਆਇਆਗਾ। ਨਾਲੇ ਮੈਂ ਵੀ ਆਖਿਆ ਭਾਂਤਾ ਇੰਨਾ ਕਹਿ ਵੀ ਅੰਦਰ ਸਾਰਾ ਦਿਨ ਪੰਜਾਬ 'ਚ ਹੀ ਰਹਿੰਦਾ ਘੁੰਮਦਾ। ਹੁਣ ਮੈਨੂੰ ਪਤਾ ਲੱਗਿਆ ਵੀ ਤੂੰ ਤਾਂ ਘਰਾਂ ਤੋਂ ਡਰਦਾ ਬਾਹਰ ਟਾਈਮ ਪਾਸ ਕਰਦਾ।